ਮੰਦਰ ਜਿਹੜਾ ਹੈ ਗੜਮਨੇ ਕਿਲਾ ਇਹ ਕਿਲੇ ਦੇ ਰੂਪ ਦੇ ਚ ਮਾ ਭਗਤੀ ਭਦਰਪਾਲੀ ਰੂਪ ਇਹ ਸ਼ਕਤੀ ਪੀਰ ਜਿਹੜਾ ਹੈ अनेको ਦੂਰ ਦੂਰ ਤੋਂ ਜਿਹੜੇ ਸ਼ਰਧਾਲੂ ਜਿਹੜੇ ਨੇ ਇੱਥੇ ਮਾਤਾ ਰਣੀ ਦੇ ਮੰਦਰ ਚ ਆਉਂਦੇ ਨੇ ਸ਼ਰਧਾਲੂ ਮਾਤਾ ਰਣੀ ਦੀ ਕਿਰਪਾ ਨਾਲ ਇੱਥੇ ਆਏ ਨੇ ਜੋ ਵੀ ਮੁਰਾਦ ਉਹਨਾਂ ਮੰਗੀ ਆ ਜੋ ਵੀ ਉਹਨਾਂ ਕਾਮਨਾ ਕੀਤੀ ਹੈ ਜੋ ਵੀ ਉਹਨਾਂ ਸੁਖਨ ਕੀਤੀ ਹੈ ਮਾਤਾ ਰਣੀ ਕਿਰਪਾ ਨਾਲ ਉਹ ਸਦੇ ਪੂਰੀ ਹੋਈ ਭਦਰਕਾਲੀ ਮਾਤਾ ਦੀ ਜਿਹੜੀ ਮੂਰਤੀ ਹੈ ਸਭ ਤੋਂ ਪ੍ਰਾਚਨ ਮੂਰਤੀ ਹੈ ਔਰ 3350 ਸਾਲ ਪੁਰਾਣਾ ਜਿਹੜਾ ਇਹ ਮੰਦਿਰ ਦੱਸਿਆ ਗਿਆ ਹੈ ਬੜੇ ਯੋਧਾ ਔਰ ਬੜੇ ਹੀ ਉਪਾਸਕ ਸੇ ਮਾਤਾ ਰਾਣੀ ਦੇ ਪਰ ਮਾਤਾ ਰਾਣੀ ਦੀ ਪੂਜਾ ਉਹ ਕਰਦੇ ਰਹੇ ਨੇ ਤੇ ਮਾਤਾ ਰਾਣੀ ਦੀ ਜੋਤ ਔਰ ਮਾਤਾ ਰਾਣੀ ਦਾ ਹਵਨ ਇਹ ਜਿੱਦਿਆ ਜਿਹੜਾ ਇਹ ਇੱਥੇ ਕਰਦੇ ਰਹੇ ਨੇ ਮੇਰਾ ਨਾਮ ਜੀ ਵਿਨੋਦ ਸ਼ਰਮਾ ਹੈ। ਔਰ ਮੈਂ ਕਰੋਲੀ ਪਿੰਡ ਦਾ ਨਿਵਾਸੀ ਆ। ਤੇ ਦੇਖੋ ਮਾਤਾ ਰਾਣੀ ਦੀ ਬੜੀ ਮहिमा ਰਹੀ ਹੈ ਜੀ। ਮੇਰੀ ਆਯੂ ਹੈ ਲੇ 40 ਸਾਲ ਦੇ ਕਰੀਬ ਹੈ। ਔਰ ਜੁਆਸੀ ਆਪਣੇ ਪੂਰਵਜਾਂ ਤੋਂ ਸੁਣਿਆ ਔਰ ਜੋ ਸਾਨੂੰ ਕੁਝ ਪ੍ਰਮਾਣ ਜਿਹੜੇ ਨੇ ਮਿਲੇ ਨੇ ਠੀਕ ਹੈ ਨਾ। ਤੇ ਗੜ੍ਹ ਮਾਤਾ ਮੰਦਿਰ ਜਿਹੜਾ ਹੈ ਗੜ੍ਹ ਮੈਨੇ ਕਿਲਾ ਇੱਕ ਕਿਲੇ ਦੇ ਰੂਪ ਦੇ ਚ ਮਾ ਭਗਤੀ ਭਦਰਕਾਲੀ ਰੂਪ ਚ ਇਹ ਸ਼ਕਤੀ ਪੀਰ ਜਿਹੜਾ ਹੈ अनेकों ਦੂਰ ਦੂਰ ਤੋਂ ਜਿਹੜੇ ਸ਼ਰਧਾਲੂ ਜਿਹੜੇ ਨੇ ਇੱਥੇ ਮਾਤਾ ਰਾਣੀ ਦੇ ਮੰਦਰ ਚ ਆਂਦੇ ਨੇ ਔਰ ਜਿਹੜੇ ਵੀ ਸ਼ਰਧਾਲੂ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਆਏ ਨੇ ਜੋ ਵੀ ਮੁਰਾਦ ਉਹਨਾਂ ਮੰਗੇ ਆ ਜੋ ਵੀ ਉਹਨਾਂ ਕਾਮਨਾ ਕੀਤੀ ਹੈ ਜੋ ਵੀ ਉਹਨਾਂ ਸੁਖਨ ਕੀਤੀ ਹੈ ਮਾਤਾ ਰਾਣੀ ਦੀ ਕਿਰਪਾ ਨਾਲ ਉਹ ਸਦੇ ਪੂਰੀ ਹੋਈ ਹੈ ਔਰ ਤੁਸੀਂ ਸਾਹਮਣੇ ਦੇਖੋ ਭਦਰਕਾਲੀ ਮਾਤਾ ਦੀ ਜਿਹੜੀ ਮੂਰਤੀ ਹੈ ਸਭ ਤੋਂ ਪ੍ਰਾਚੀਨ ਮੂਰਤੀ ਹੈ ਔਰ 3350 ਸਾਲ ਪੁਰਾਣਾ ਜਿਹੜਾ ਇਹ ਮੰਦਿਰ ਦੱਸਿਆ ਗਿਆ ਹੈ। ਔਰ ਸਾਹਮਣੇ ਮਾ ਵਿਸ਼ਨੂ ਮਾਤਾ ਦਾ ਦિવ्य ਪਿੰਡੀ ਦਰਬਾਰ ਹੈ। ਔਰ ਮਾਤਾ ਰਾਣੀ ਦੀ ਬੜੀ ਕਿਰਪਾ ਹੈ। ਹਰ ਨਵਰਾਤਰ ਚ ਖੂਬ ਮਾਤਾ ਰਾਣੀ ਦੀ ਕਿਰਪਾ ਨਾਲ ਇੱਥੇ ਸ੍ਰੀ ਆਲੂ ਜਿਹੜੇ ਨੇ ਉਹ ਦਰਸ਼ਨ ਕਰਨੇ ਵਾਸਤੇ ਆਉਂਦੇ। 6 ਦਸੰਬਰ ਜਿਹੜਾ ਹੈ ਵਰਸ਼ੀ ਭੰਡਾਰ ਜਿਹੜਾ ਹੈ ਇੱਥੇ ਹਰ ਸਾਲ ਮਨਾਇਆ ਜਾਂਦਾ ਹੈ। ਔਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਉਹ ਸਾਡੇ ਖੇਤਰ ਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਅੱਗੇ ਔਰ ਪੰਡਾਰਾ ਜਿਹੜਾ ਹੈ 6 ਦਸੰਬਰ ਨੂੰ ਇਸ ਜਗ੍ਹਾ ਤੇ ਮਨਾਇਆ ਜਾਂਦਾ ਹੈ ਔਰ ਇਹਦੇ ਨਾਲ ਇੱਕ ਹੋਰ ਵੀ ਸਭ ਤੋਂ ਮੁੱਖ ਤੱਥ ਜਿਹੜਾ ਹੈ ਉਹ ਰਾਮ ਸਿੰਘ ਪਠਾਨੀਆਂ ਵੀ ਰਾਮ ਸਿੰਘ ਪਠਾਨੀਆਂ ਦਾ ਨਾਮ ਤੁਸੀਂ ਸੁਣਿਆ ਹੋਵੇਗਾ ਤੇ ਕਹਿੰਦੇ ਕਿ ਰਾਮ ਸਿੰਘ ਪਠਾਨੀਆਂ ਦਾ ਜਿਹੜਾ ਹੈ ਇਸ ਮੰਦਿਰ ਦੇ ਨਾਲ ਬਹੁਤ ਡਹਿਰਾ ਜਿਹਾ ਸੰਬੰਧ ਜਿਹੜਾ ਹੈ ਦੱਸਿਆ ਗਿਆ ਹੈ ਬੜੇ योद्धा और बड़े ही उपासक थे माता रानी दे और माता रानी दी पूजा वो करदे रहे ने कि माता रानी दी ज्योत और माता रानी दा हवन यज्ञ जड़ाया ओ इत्थे करदे रहे ने और उना दे नाल भी काफी तथ्य जड़े ने जुड़े ने वीडियो में मैं तो नाल साझा करूंगा कि श्याम सिंह जी दे जेड़े नूरपुर रियासत दे जेड़े राजा वीर सिंह सी उना दे आगे जेड़े पिता सी ਉਹਨਾਂ ਦੇ ਪਿਤਾ ਜਿਹੜੇ ਸੀ ਉਹ ਅੱਗੇ ਮੰਤਰੀਪਦ ਸੀ ਤੇ ਰਾਮ ਸਿੰਘ ਪਠਾਨੀਆਂ ਜੀ ਦਾ ਉਹਨਾਂ ਦੇ ਘਰ ਜਿਹੜਾ ਆ ਜਨਮ ਹੋਇਆ 10 ਅਪ੍ਰੈਲ 2024 ਨੂੰ ਜਿਹੜਾ ਆ ਰਾਮ ਸਿੰਘ ਪਠਾਨੀ ਜੀ ਦਾ ਜਨਮ ਹੋਇਆ ਤੇ ਉਹਨਾਂ ਨੇ ਵੀਰ ਸਿੰਘ ਪਠਾਨੀਆਂ ਦੀ ਜਿਸਲੇ ਮੌਤ ਹੋਣ ਤੋਂ ਬਾਅਦ ਉਹਨਾਂ ਦੇ ਪੁੱਤਰ ਜਸਵੰਤ ਸਿੰਘ ਨੂੰ ਜਿਹੜਾ ਆ ਉਹ ਗੱਦੀ ਤੇ ਬਿਠਾਇਆ ਗਿਆ ਪਰੰਤੂ ਕੁਝ ਕਾਰਨਾਂ ਦਾ ਅੰਗਰੇਜ਼ਾਂ ਨੇ ਉਹਨਾਂ ਤੋਂ ਕੁਝ ਅਧਿਕਾਰ ਜਿਹੜੇ ਹੀ ਪ੍ਰਛੈਂਤਰ ਨਾਲ ਜਿਹੜੇ ਨੇ ਉਹ ਛੀਨ ਲਏ ਔਰ ਉਹਨੂੰ ਆਪਣੀ ਹੀ ਵਿਰਾਸਤ ਮਿਲਾਨ ਦੀ ਕੋਸ਼ਿਸ਼ ਕੀਤੀ ਤੋਂ ਬੋਲਦੇ ਨੇ ਕਿ ਰਾਮ ਸਿੰਘ ਪਠਾਨੀ ਨੇ Rajput Katoch ਜਿਹੜੇ ਉਹਨਾਂ ਦੀ ਸੇਨਾ ਦੇ ਨਾਲ ਔਰ ਜਿਹੜੇ ਯੋਧਾ ਹੀ ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੰਗਰੇਜ਼ਾਂ ਦੇ ਨਾਲ ਜਿਹੜਾ ਯੁੱਧ ਕੀਤਾ ਹੈ ਔਰ ਗੁਰੀਲਾ ਯੁੱਧ ਵਾਸਤੇ ਵੀ ਕਾਫੀ ਵਾਰ ਇਹ ਕਿਲੇ ਨੂੰ ਜਿਹੜਾ ਪ੍ਰਯੋਗ ਕੀਤਾ ਗਿਆ ਔਰ ਐਸੇ ਯੋਧਾ ਜਿਨ੍ਹਾਂ ਨੇ ਆਪਣੇ ਕਰਮ ਪਾਤਰ ਗੜਵੀ ਦੇ ਨਾਲ 9 ਅੰਗਰੇਜ਼ ਜਿਹੜੇ ਨਾ ਉਹਨਾਂ ਨੇ ਸ਼ਹੀਦ ਕਰਦੇ ਹੀ ਮਾਰਦੇ ਹੀ ਤੋਂ ਐਸੇ ਯੋद्धा ਜਿਹੜੇ ਭਗਵਤੀ ਕਿਰਪਾ ਦੇ ਨਾਲ ਹੀ ਜਿਹੜੇ ਨਾ ਪੈਦਾ ਹੁੰਦੇ ਨੇ ਔਰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਭਗਵਤੀ ਮਈਆ ਔਰ ਇਹ ਜਿਹੜਾ ਮੰਦਰ ਦਾ ਜਿਹੜਾ ਇਤਿਹਾਸ ਹੈ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਉਹਨਾਂ ਦੇ ਨਾਲ ਵੀ ਜੁੜਿਆ ਹੈ ਤੇ ਉਸ ਤੋਂ ਬਾਅਦ 1846 ਦੀ ਗੱਲ ਕਰ ਰਿਹਾ ਮੈਂ 1846 ਤੋਂ ਬਾਅਦ ਉਹਨਾਂ ਨੂੰ ਅੰਗਰੇਜ਼ੀ ਹਕੂਮਤ ਨਾਲ ਲੜਦੇ ਲੜਦੇ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਤਵਤ ਕਾਲਾ ਪਾਣੀ ਲੈ ਗਏ ਉਹਦੇ ਬਾਅਦ ਕੀ ਹੋਇਆ ਕੁਝ ਪਤਾ ਨਹੀਂ ਲੇਕਿਨ ਮਾਤਾ ਰਾਣੀ ਦੀ ਮਹਿਮਾ ਔਰ ਜੁਗਿਆਲ ਡੱਲੇ ਦੇ ਵਿੱਚ ਵੀ ਉਹਨਾਂ ਦੇ ਨਾਮ ਦਾ ਮੰਦਿਰ ਜਿਹੜਾ ਬਣਿਆ ਹੈ ਔਰ ਨੂਰਪੁਰ ਦੇ ਵਿੱਚ ਵੀ ਉਹਨਾਂ ਦੇ ਨਾਮ ਦੀ ਜਿਹੜੀ ਹੈ ਉੱਥੇ ਸ਼ਹੀਦੀ ਦਿਵਸ ਤੇ 15 ਅਗਸਤ ਤੇ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਔਰ ਮਾਤਾ ਰਾਣੀ ਦੀ ਬਹੁਤ ਕਿਰਪਾ ਜੀਏ ਤੇ ਬੜੀ ਦੂਰ ਦੂਰ ਤੋਂ ਦੇਸ਼ ਔਰ ਵਿਦੇਸ਼ ਤੋਂ ਜਿਹੜੇ ਆ ਇਤੇ ਸਰਦਾਲੂਆਂ ਦੇਣੇ ਔਰ ਮਾਤਾ ਰਾਣੀ ਦੀ ਕਿਰਪਾ ਜਿਹੜੀ ਨਾ ਪਾ ਕੇ ਜਾਂਦੇ ਨੇ ਬੜੀ ਮहिमा ਗੜਵਾਲੀ ਮਾਤਾ ਜੀ ਦੀ ਜੇਕਰ ਅਗੜਵਾਲੀ ਮਾਤਾ ਜੀ ਦਾ ਬੁੱਲ ਸਾंचे दरबार ਕੀ ਜੈ ਕੈਮਰਾ ਪਰਸਨ ਹਰੀ ਦੇ ਨਾਲ ਅੱਜ ਸੰਗਰੀ ਕੋਟ